ਹਾਂਜੀ ਬੱਚਿਓ, ਰੈਡੀ ਹੋ ਸਾਰੇ
ਹਾਂਜੀ।
ਸਵਾਲਾਂ ਦੇ ਜਵਾਬ ਦੇਣ ਲਈ?
ਹਾਂਜੀ।
ਨੋਟਬੁੱਕ ਤੇ ਪੈਨਸਿਲ, ਪੈਨ ਲੈ ਲਓ ਜਾਂ ਪੈਨਸਿਲ ਲੈ ਲਓ, ਰੇਜ਼ਰ ਦੀ ਤਾਂ ਲੋੜ ਨਹੀਂ ਹਲੇ। ਠੀਕ ਹੈ, ਪੂਰਾ ਐਕਟਿਵ ਹੋ ਕੇ ਦੇਣਾ ਜਵਾਬ, ਇਹ ਨਹੀਂ ਕਿ ਵੀ ਉਹੀ ਦਊਗਾ ਜਵਾਬ ਵੀ ਬਸ ਹੁਸ਼ਿਆਰ ਹੈ ਜਾਂ ਉਸੇ ਨੂੰ ਆਂਦਾ, ਮੈਂ ਸੋਲਵ ਹੀ ਨਾ ਕਰਾਂ। ਆਕਾਸ਼, ਸੁਣ ਰਿਹਾ ਨਾ ਬੇਟਾ? ਹਮ ਕਰੀਏ, ਪੁੱਛੀਏ।
ਜੀ।
ਇੱਕ ਕਣਕ ਦੀ ਬੋਰੀ ਵਿੱਚ ਇੱਕ ਕਣਕ ਦੀ ਬੋਰੀ ਵਿੱਚ ਅੜਤਾਲੀ ਕਿਲੋ ਕਣਕ ਹੈ, ਨੌ ਬੋਰੀਆਂ ਵਿੱਚ ਕਿੰਨੀ ਕਣਕ ਹੋਵੇਗੀ? ਇੱਕ ਕਣਕ ਦੀ ਬੋਰੀ ਵਿੱਚ ਅੜਤਾਲੀ ਕਿਲੋ ਕਣਕ ਹੈ, ਅੜਤਾਲੀ ਕਿਲੋ ਕਣਕ ਹੈ, ਨੌ ਬੋਰੀਆਂ ਵਿੱਚ ਕਿੰਨੀ ਕਣਕ ਹੋਵੇਗੀ? ਇਹ ਨਾ ਦੇਖੋ ਮਨਜੋਤ ਨੇ ਹੱਥ ਖੜਾ ਕਰ ਲਿਆ ਤਾਂ ਦੂਜੇ ਸੋਲਵ ਹੀ ਨਾ ਕਰਨ ਸਵਾਲ। ਕਰੋ, ਮੈਂ ਕਿਸੇ ਤੋਂ ਵੀ ਪੁੱਛ ਸਕਦੀ ਹਾਂ। ਇੱਕ ਬੋਰੀ, ਬੋਰੀ ਤਾਂ ਦੇਖੀ ਹੈ ਨਾ, ਆਪਣੇ ਸਕੂਲ 'ਚ ਅਨਾਜ ਦੇਣ ਆਂਦਾ ਭਾਈ, ਦਿੰਦਾ ਨਾ ਅਨਾਜ। ਇੱਕ ਕਿਲੋ, ਉਹ ਇੱਕ ਬੋਰੀ ਦੇ ਵਿੱਚ ਪੰਜਾਹ ਕਿਲੋ ਅਨਾਜ ਹੁੰਦਾ, ਪੰਜਾਹ ਕਿਲੋ, ਇਹਦੇ ਵਿੱਚ ਅੜਤਾਲੀ ਕਿਲੋ ਹੈ।
ਜਿਹੜੀ ਟੀਮ ਦਾ ਹੱਥ ਖੜਾ ਹੋਊਗੀ ਉਹ ਪੁੱਛੂਗੀ।
ਹਾਂਜੀ,
ਜਿਹੜੀ ਟੀਮ ਦਾ ਹੱਥ ਖੜਾ ਹੋਊਗੀ ਉਹ ਪੁੱਛੂਗੀ। ਉਹ ਟੀਮ ਤੇ।
ਤੈਨੂੰ ਮੈਂ ਕੀ ਸਮਝਾਇਆ ਸੀ? ਸਮਝਾਇਆ ਸੀ ਨਾ?
ਹਾਂਜੀ, ਉਹ ਟੀਮ ਤੇ ਕਿਸੇ ਹੋਰ ਤੋਂ ਵੀ ਪੁੱਛ ਸਕਦੇ।
ਹਾਂ, ਉਹ ਹੋਰ ਤੋਂ ਵੀ ਪੁੱਛ ਸਕਦੀ।
ਫਿਰ ਉਹੀ ਟੀਮ ਤੋਂ ਪੁੱਛੋ ਜੀ ਪਹਿਲਾਂ ਹੀ।
ਤੇ ਆਪਣੀ ਜਿਹੜੀ ਆ ਬੋਰੀ ਲਈ ਹੈ, ਇਹਦੇ ਵਿੱਚ ਅੜਤਾਲੀ ਕਿਲੋ ਹੈ ਕਣਕ, ਤਾਂ ਆਪਾਂ ਨੌ ਬੋਰੀਆਂ ਦੇ ਵਿੱਚ ਕੱਢਣੀ ਹੈ, ਕਿੰਨੀ ਕਣਕ ਹੋਵੇਗੀ? ਅਰਸ਼ੀ, ਦਿਮਾਗ ਨਹੀਂ ਲਗਾ ਰਹੀ। ਹੂੰ ਇੱਕ ਬੋਰੀ 'ਚ ਅੜਤਾਲੀ, ਉਵੇਂ ਦੀਆਂ ਨੌ ਬੋਰੀਆਂ 'ਚ ਕਿੰਨੀ ਹੋ ਜੂਗੀ ਟੋਟਲ? ਹਾਂਜੀ ਆਕਾਸ਼,
ਚਾਰ ਸੌ ਬਿਆਲੀ। ਨਾ ਜੀ, ਸਾਨੂੰ ਥੋੜਾ ਗਲਤ ਆਈ, ਥੋੜਾ ਜਿਹਾ ਗਲਤ ਹੈ।
ਸਹੀ ਕਰਿਆ ਵੈਸੇ। ਕੀ ਤੂੰ ਇਹਦੇ 'ਚ ਦੇਖਿਆ?
ਜੀ ਮੈਡਮ ਜੀ, ਸਾਡੀ ਟੀਮ ਦਾ ਹੱਥ ਖੜਾ ਸੀ ਜੀ।
ਹਾਂ, ਇਹ ਤੇਰੇ 'ਚ ਦੇਖਿਆ?
ਸਾਡੀ ਟੀਮ ਦਾ ਹੱਥ ਖੜਾ ਸੀ ਜੀ ਮੈਡਮ ਜੀ।
ਕੀ ਇਹਦਾ ਇਹੀ ਆਨਸਰ ਹੈ? ਤੇਰਾ ਵੀ ਇਹੀ ਆਨਸਰ ਹੈ ਜਿਹੜਾ ਇਹਦਾ?
ਨਾ ਜੀ ਮੈਡਮ ਜੀ, ਥੋੜਾ ਸਾਡੀ ਪੁੱਛੋ ਜੀ।
ਥੋੜਾ ਜਿਹਾ ਲਵੇ ਹੀ ਹੈ ਵੈਸੇ, ਠੀਕ ਸੀ, ਥੋੜੀ ਜਿਹੀ ਗਲਤੀ ਕਰ ਗਿਆ।
ਸਾਡੀ ਟੀਮ ਦਾ ਹੱਥ ਖੜਾ ਸੀ ਜੀ।
ਦੁਬਾਰਾ ਕਰੋ ਕੰਮ।
ਅਸੀਂ ਦੱਸੀਏ ਜੀ।
ਹਾਂਜੀ ਹਰਜੋਤ।
ਚਾਰ ਸੌ ਬੱਤੀ। ਹਾਂਜੀ, ਸਹੀ ਆ ਜੀ।
ਹਾਂ, ਚਾਰ ਸੌ ਬੱਤੀ ਤੈਨੇ ਗੁਣਾ ਸਹੀ ਕਰੀ ਸੀ ਬੇਟਾ, ਪਰ ਗੁਣਾ ਕਰਨ ਦੇ ਵਿੱਚ ਗਲਤੀ ਹੋ ਗਈ ਥੋੜੀ ਜੀ।
ਹਾਂਜੀ। ਸਾਹਮਣੇ।
ਤੈਨੇ ਮੈਥਡ ਤਾਂ ਸਹੀ ਯੂਜ਼ ਕਰਿਆ, ਗੁਣਾ ਹੀ ਕਰੀ ਹੈ, ਪਰ ਗੁਣਾ ਦੇ ਵਿੱਚ ਤੈਨੇ ਕੀ ਕਰਤਾ ਸੀ? ਕਿੰਨਾ ਬੋਲਿਆ ਸੀ? ਚਾਰ ਸੌ ਬਿਆਲੀ, ਬੱਤੀ ਆਣਾ ਸੀ, ਚਾਰ ਸੌ ਬੱਤੀ। ਨੌ ਬੋਰੀਆਂ ਦੇ ਵਿੱਚ ਚਾਰ ਸੌ ਬੱਤੀ। ਹਾਂਜੀ, ਏ ਟੀਮ ਸੀ ਨਾ, ਇਹ ਬੀ ਟੀਮ ਹੈ। ਬੀ ਟੀਮ ਦਾ ਇੱਕ ਨੰਬਰ ਲਗਾਤਾ।
ਜੀ।
ਹਾਂਜੀ, ਦੂਜਾ ਪ੍ਰਸ਼ਨ ਹੈ, ਮਨਜੀਤ ਕੋਲ ਚਾਰ ਸੌ ਰੁਪਏ ਹਨ। ਮਨਜੀਤ ਕੋਲ ਚਾਰ ਸੌ ਰੁਪਏ ਹਨ। ਉਸਨੇ ਦੋ ਸੌ ਪੰਜਾਹ ਰੁਪਏ ਦੇ ਕੱਪੜੇ ਖਰੀਦ ਲਏ। ਉਸ ਕੋਲ ਕੁੱਲ ਕਿੰਨੇ ਰੁਪਏ ਬਾਕੀ ਬਚਣਗੇ? ਚਾਰ ਸੌ ਰੁਪਏ, ਚਾਰ ਸੌ ਦਾ ਨੋਟ ਹੁੰਦਾ ਹੈ ਕੀ?
ਹਾਂਜੀ।
ਹੁੰਦਾ ਖੁਸ਼ੀ?
ਹਾਂਜੀ।
ਹਾਂ, ਦੋ ਦੋ ਸੌ ਦੇ ਹੁੰਦੇ ਆ, ਸਹੀ ਹੈ। ਚਾਰ ਸੌ ਰੁਪਏ ਸੀ
ਸਾਡਾ ਮੈਡਮ ਜੀ, ਸਾਡਾ ਮੇਰਾ
ਮਨਜੋਤ, ਚਾਰ ਸੌ ਰੁਪਏ ਸੀ, ਢਾਈ ਸੌ ਦੇ ਕੱਪੜੇ ਖਰੀਦ ਲਏ, ਠੀਕ ਹੈ? ਕਿੰਨੇ ਦੇ ਕੱਪੜੇ ਖਰੀਦ ਲਏ? ਹਾਂਜੀ, ਬੂਟਾ ਸਿੰਘ।
ਹਾਂਜੀ। ਮੈਡਮ, ਸਾਡਾ ਤਕੜਾ ਸੀ ਜੀ। ਆ ਮੇਰਾ
ਫਿਰ ਉਹ ਕਹਿੰਦਾ, ਮੈਡਮ ਜੀ, ਮੈਂ ਵੀ ਤਾਂ ਹੱਥ ਖੜਾ ਕਰਿਆ ਵੀ ਮੈਨੂੰ ਪੁੱਛਿਆ ਨਹੀਂ।
ਤੇ ਸਾਡੀ ਟੀਮ ਦਾ ਸੀ ਹੱਥ ਤਕੜਾ ਆ ਮੇਰਾ, ਸਾਡੀ ਟੀਮ ਦਾ ਸੀ ਪਹਿਲਾਂ ਵੀ ਹੋਊਗੀ।
ਹੂੰ ਕੋਈ ਨਾ, ਤੇਰੀ ਵਾਰੀ ਵੀ ਆਜੂ, ਤੁਹਾਡੀ ਟੀਮ ਦੀ ਵਾਰੀ ਵੀ ਆਜੂ। ਹੂੰ
ਸਾਡੀ ਪੰਜਾਹ ਕੱਢੀ ਬੈਠੀ ਆ ਜੀ। ਮੈਡਮ ਜੀ ਮਾਰੀ ਜਾਂਦਾ
ਚਾਰ ਸੌ ਰੁਪਏ ਸੀ ਤਾਂ ਢਾਈ ਸੌ ਦੇ ਵਿੱਚੋਂ ਕੱਢ ਲਿਆ, ਇੱਕ ਸੌ ਪੰਜਾਹ ਰੁਪਏ ਬਾਕੀ ਬਚ ਗਏ, ਹੈ ਨਾ ਬੂਟੇ?
ਚਾਰ ਸੌ ਤਿੰਨ ਸੌ
ਸਹੀ ਜਵਾਬ ਦਿੱਤਾ ਸੀ। ਹਾਂਜੀ, ਇਹਨਾਂ ਦੀ ਟੀਮ ਦਾ ਲਗਾਓ ਇੱਕ ਨੰਬਰ। ਹਾਂਜੀ, ਸਾਡੇ ਘਰ ਦੀ ਪਹਿਲੀ ਮੰਜ਼ਿਲ ਤੇ ਚੌਂਤੀ ਦਰਵਾਜ਼ੇ।
ਹਾਂਜੀ।
ਸਾਡਾ ਘਰ ਹੈ ਇਹ, ਮੇਰਾ ਘਰ ਦੀ ਗੱਲ ਹੋ ਰਹੀ ਹੈ।
ਹਾਂਜੀ, ਇਹ ਆਇਆ ਹੋਇਆ ਜੀ ਸਵਾਲ ਜੀ, ਸਾਨੂੰ ਪਤਾ ਜੀ। ਸਾਨੂੰ ਪਤਾ ਜੀ।
ਕਿਵੇਂ ਪਤਾ ਹੈ?
ਹਾਂਜੀ, ਕਰਿਆ ਹੋਇਆ ਜੀ ਸਾਡੇ ਸਵਾਲ, ਸਾਨੂੰ ਪਤਾ ਜੀ।
ਕੀ ਆਨਸਰ ਹੈ ਇਹਦਾ?
ਤਰਾਸੀ ਜੀ।
ਦੇਖਿਆ ਫੇਰ
ਨਾ ਜੀ, ਉਹ ਬੁੱਕ ਚ ਸੀ ਜੀ, ਬੁੱਕ ਚ ਜੀ, ਛੁੱਟੀਆਂ ਵਾਲੇ ਕੰਮ ਚ ਜੀ। ਹਾਂ ਜੀ, ਤਰਾਸੀ ਆ ਜੀ ਇਹਦਾ। ਤਰਾਸੀ ਆ ਜੀ, ਸਾਡੀ ਟੀਮ ਦਾ ਲਵਾ ਦੋ ਜੀ।
ਮੇਰੇ ਐ ਹੀ ਹੈ ਤਰਾਸੀ, ਮੈਂ ਰਕਮ ਬਦਲੀ ਹੋਈ ਹੈ ਉਰੇ।
ਹਾਂਜੀ, ਤਰਾਸੀ ਆ ਜੀ।
ਫੇਰ ਉਹੀ ਗੱਲ,
ਬਦਲ ਲਈ ਜੀ, ਬਦਲ
ਰਕਮ ਬਦਲਤੀ ਮੈਨੇ।
ਬਦਲ ਗਈ। ਕਰਿਆ ਹੋਇਆ ਜੀ ਸਵਾਲ ਜੀ ਨੇ।
ਚਲ ਠੀਕ ਹੈ, ਫਿਰ ਦੇ ਹੁਣ ਆਨਸਰ ਦੇ ਇਹਦਾ, ਠੀਕ ਹੈ?
ਬਿਆਲੀ ਜੀ।
ਦੱਸ ਰਹੀ ਆ, ਮੇਰੇ ਘਰ ਦਾ ਜਿਹੜਾ ਸਾਡਾ ਘਰ ਹੈ ਨਾ, ਉਹਦੀ ਪਹਿਲੀ ਮੰਜ਼ਿਲ ਤੇ।
ਹਾਂਜੀ। ਜੇ ਤਰਾਸੀ ਹੋਇਆ ਜੀ, ਸਾਡੀ ਟੀਮ ਦਾ ਲੱਗੂ ਜੀ ਨੰਬਰ। ਨਾ ਨਾ ਹੋਇਆ।
ਹਾਂ ਠੀਕ,
ਹਾਂਜੀ।
ਸੁਣੋ ਤਾਂ ਸਹੀ, ਸਾਡੇ ਘਰ ਦੀ ਪਹਿਲੀ ਮੰਜ਼ਿਲ ਤੇ ਚੌਂਤੀ ਦਰਵਾਜ਼ੇ ਹਨਾ, ਚੌਂਤੀ ਦਰਵਾਜ਼ੇ,
ਹਾਂਜੀ। ਹਾਂਜੀ।
ਇੱਕ ਸੌ ਉਣੰਜਾ ਖਿੜਕੀਆਂ ਹਨ, ਇੱਕ ਸੌ ਉਣੰਜਾ ਖਿੜਕੀਆਂ ਹਨ ਸਾਡੇ ਘਰ ਦੀ।
ਕਿੰਨੀਆਂ ਜੀ?
ਪਹਿਲੀ ਮੰਜ਼ਿਲ ਤੇ ਚੌਂਤੀ ਦਰਵਾਜ਼ੇ।
ਸਾਨੂੰ ਪਤਾ ਹੀ। ਇੱਕ ਇੱਕ ਲਾਤਾ ਜੀ, ਉਹਨਾਂ ਜਾਵੇ ਚੌਂਤੀ ਆਉਂਦਾ ਸੀ ਜੀ। ਸਾਡੀ ਟੀਮ ਦਾ
ਚੌਂਤੀ ਦਰਵਾ ਚੌਂਤੀ ਸੀ ਦਰਵਾਜ਼ੇ, ਹੈ ਨਾ?
ਇੱਕ ਚੀਜ਼ ਵੱਧ ਲਾਤੀ ਜੀ।
ਬੋਲਣਾ ਨਹੀਂ, ਆਪਦਾ ਆਪਦਾ ਕਰੋ। ਇੱਕ ਸੌ ਉਣੰਜਾ ਖਿੜਕੀਆਂ ਨੇ।
ਮੈਡਮ ਜੀ, ਥੋੜੇ ਹੁਣ ਸਾਥ ਜੀ।
ਜਿਵੇਂ ਦੇਖੋ, ਆਪਣੀ ਕਲਾਸ ਦੇ ਵਿੱਚ ਤਿੰਨ ਖਿੜਕੀਆਂ ਨੇ ਨਾ, ਉਹ ਸਾਡੇ ਘਰੇ ਇੱਕ ਸੌ ਉਣੰਜਾ ਖਿੜਕੀਆਂ ਨੇ।
ਸਾਥ ਜੀ।
ਹੁਣ ਤੁਸੀਂ ਦੱਸਣਾ ਹੈ ਕਿ ਪਹਿਲੀ ਮੰਜ਼ਿਲ ਤੇ
ਮੈਡਮ ਜੀ, ਕਿੰਨੇ ਕਮਰੇ ਨੇ?
ਕੁੱਲ ਕਿੰਨੇ ਕਮ ਨਾ ਕਮਰੇ ਨਹੀਂ, ਦਰਵਾਜ਼ੇ ਤੇ ਖਿੜਕੀਆਂ ਟੋਟਲ ਕਿੰਨੇ ਨੇ?
ਮੈਡਮ ਜੀ, ਸਾਡਾ ਸੀ ਜੀ, ਸਾਡਾ ਸਾਨੂੰ ਪਤਾ ਜੀ, ਮੈਨੂੰ ਪਤਾ ਜੀ, ਸਾਨੂੰ ਪਤਾ ਜੀ।
ਹਾਂਜੀ ਏਕਮ,
ਆਏ
ਤੁਹਾਡੀ ਟੀਮ ਨੂੰ ਹੀ ਪੁੱਛਿਆ ਮੈਂ ਤਾਂ।
ਹਾਂਜੀ, ਇੱਕ ਸੌ ਤਰਤਾਲੀ ਜੀ।
ਕੋਈ ਗੱਲ ਨਹੀਂ, ਬਾਕੀ ਚ ਬਾਕੀ
ਹਾਂਜੀ ਜੀ, ਸਭ ਤੋਂ ਪੁੱਛੋ ਜੀ।
ਦੇਖੋ, ਇੱਕ ਦੂਜੇ ਨੂੰ ਦੱਸਣਾ ਨਹੀਂ ਹੈਗਾ ਆਨਸਰ। ਮੰਜੋ ਸਿੱਧਾ ਬੈਠ।
ਨਹੀਂ, ਮੈਂ ਦੱਸ ਦੂੰ।
ਦੇਖ ਲਓ, ਇਹ ਇਹਨੂੰ ਏਕਮ ਨੂੰ ਐ ਹੋ ਗਿਆ ਵੀ ਮੈਂ ਮਨਜੋਤ ਨੇ ਹੱਥ ਖੜਾ ਕਰ ਲਿਆ ਵੀ ਮੈਨੂੰ ਕੱਢਣ ਦੀ ਕੀ ਲੋੜ ਹੈ, ਇਹਨੇ ਇਹੀ ਕਰਿਆ ਹੈ ਨਾ ਏਕਮ?
ਨੰਜੀ ਸਹੀ ਸੀ।
ਫੇਰ ਫਿਰ ਜਵਾਬ ਤੇਰਾ ਗਲਤ ਕਿਵੇਂ ਹੋਇਆ? ਔਰ ਪਹਿਲੀ ਗੱਲ ਤਾਂ ਤੂੰ ਦੱਸ ਹੀ ਨਹੀਂ ਰਿਹਾ ਸੀ। ਹਾਂਜੀ, ਲਾਸਟ ਕੁੜੀਏ
ਸਾਡਾ ਜੀ।
ਹੈ।
ਸਾਡਾ ਜੀ, ਸਾਡਾ ਜੀ। ਆਈ
ਵੈਰੀ ਗੁੱਡ। ਕਿੰਨਾ ਆਨਸਰ ਸੀ?
ਇੱਕ ਸੌ ਤਰਤਾਲੀ, ਇੱਕ ਸੌ ਤਰਤਾਲੀ।
ਇੱਕ ਸੌ ਤਿਰਾਸੀ। ਕਮਲ, ਤੇਰੇ ਤੋਂ ਪੁੱਛੂੰ, ਦੇਖੀ ਹੁਣ।
ਇੱਕ ਸੌ ਤਰਤਾਲੀ ਕਿਵੇਂ?
ਹਾਂਜੀ, ਇੱਕ ਜੰਗਲ ਵਿੱਚ ਇੱਕ ਜੰਗਲ ਵਿੱਚ ਦੋ ਸੌ ਪੰਜਾਹ ਸ਼ੇਰ, ਇੱਕ ਜੰਗਲ ਵਿੱਚ ਦੋ ਸੌ ਪੰਜਾਹ ਸ਼ੇਰ, ਇੱਕ ਸੌ ਤੇਈ ਹਿਰਨ, ਇੱਕ ਸੌ ਤੇਈ ਹਿਰਨ ਅਤੇ ਦੋ ਸੌ ਤੇਤੀ ਹਾਥੀ ਰਹਿੰਦੇ ਹਨ। ਸੁਣੋ ਦੁਬਾਰਾ, ਦੁਬਾਰਾ ਦੇਖੋ। ਇੱਕ ਜੰਗਲ ਹੈ, ਜੰਗਲ ਹੁੰਦਾ ਨਾ, ਉਹਦੇ ਵਿੱਚ ਢਾਈ ਸੌ ਸ਼ੇਰ, ਦੋ ਸੌ ਪੰਜਾਹ ਸ਼ੇਰ। ਦੇਖੋ, ਧਿਆਨ ਨਾਲ ਰਕਮ ਸੁਣ ਲਓ, ਜੇ ਗਲਤ ਹੋ ਗਿਆ ਫਿਰ ਨਾ ਕਿਹੋ। ਦੋ ਸੌ ਪੰਜਾਹ ਸ਼ੇਰ, ਇੱਕ ਸੌ ਤੇਈ ਹਿਰਨ, ਇੱਕ ਸੌ ਤੇਈ ਹਿਰਨ ਵੀ ਨੇ ਉੱਥੇ ਜੰਗਲ 'ਚ ਤਾਂ ਹੁੰਦੇ ਨੇ ਨਾ,
ਦੋ ਸੌ ਤੇਤੀ ਦੀ ਹਾਥੀ।
ਤੇ ਦੋ ਸੌ ਤੇਤੀ ਹਾਥੀ
ਸਾਡਾ ਹੱਥ ਖੜਾ।
ਰਹਿੰਦੇ ਹਨ। ਹੁਣ ਇਹ ਦੱਸਣਾ ਹੈ ਵੀ ਜੰਗਲ ਵਿੱਚ ਕੁੱਲ ਕਿੰਨੇ ਜਾਨਵਰ ਹਨ?
ਮੈਡਮ, ਕੱਲੀ ਕੱਲੀ ਨਾਮ ਕਰ ਲਓ।
ਜੰਗਲ ਵਿੱਚ ਕੁੱਲ ਕਿੰਨੇ ਜਾਨਵਰ ਹਨ?
ਸਾਤੋਂ ਪੁੱਛੋ ਜੀ। ਮੈਡਮ ਜੀ, ਮੈਡਮ, ਸਾਡਾ ਸੀ ਜੀ ਉਹ ਵੀ।
ਕੱਢਣ ਤਾਂ ਦੋ ਬਾਕੀਆਂ ਨੂੰ।
ਮੈਡਮ ਜੀ,
ਕਮਲ,
ਮੈਡਮ ਜੀ, ਮੈਡਮ ਜੀ, ਜੀ ਸਾਡਾ ਹੱਥ ਖੜਾ ਸੀ ਜੀ, ਸੱਤ ਪਿੱਛੇ। ਤੁਹਾਨੂੰ ਵੀ ਨਹੀਂ ਪਤਾ ਜੀ।
ਮੈਨੂੰ ਮੈਨੂੰ ਤਾਂ ਆਂਦਾ ਹੀ ਨਹੀਂ ਕੁਛ।
ਸਾਨੂੰ ਪਤਾ ਜੀ, ਆਨਸਰ ਲਿਖ ਰੱਖਿਆ ਜੀ ਕਾਪੀ ਤੇ।
ਮੈਨੂੰ ਕਿੱਥੇ ਆਂਦਾ ਕੁਛ
ਸਾਨੂੰ ਪਤਾ ਜੀ। ਮੈਡਮ ਜੀ, ਅਸੀਂ ਦੱਸਿਆ ਜੀ।
ਹੈ? ਮੈਂ ਤਾਂ ਉਹ ਦੇਖ ਰਹੀ ਹਾਂ ਵੀ ਕਮਲ ਕੀ ਕਰੀ ਜਾਂਦੀ ਹੈ, ਵੀ ਕਰ ਰਹੀ ਹੈ ਕਿ ਪਾਗਲ ਹੀ ਬਣਾ ਰਹੀ ਹੈ, ਐ ਦੇਖ ਰਹੀ ਹਾਂ ਮੈਂ ਤਾਂ।
ਮੈਡਮ ਜੀ, ਅਸੀਂ ਦੱਸੀ। ਮੈਡਮ ਜੀ,
ਹਾਂਜੀ ਕਰਨ, ਤੁਸੀਂ ਦੱਸੋ।
ਸਹੀ ਹੈ ਜੀ, ਸਹੀ ਹੈ ਜੀ, ਸਹੀ ਹੈ ਜੀ। ਹਾਂਜੀ, ਸਹੀ ਮੰਨਣਾ ਜੀ।
ਉਹਨੇ ਦੱਸਿਆ, ਦੇਖੋ ਚਲੋ ਬੋਲ ਤਾਂ ਨਹੀਂ ਸਕਦਾ ਉਹ, ਪਰ ਉਹਨੇ ਦੱਸਿਆ ਤਾਂ ਹੈ, ਆਪਦੀ ਜਾਨ 'ਚ ਤਾਂ ਉਹਨੇ ਸਹੀ ਦੱਸਿਆ।
ਦੱਸਿਆ ਜੀ ਉਹਨੇ। ਹਾਂਜੀ।
ਫੇਰ
ਲਾ ਲਈ, ਨੰਬਰ ਲਾ ਦੇ।
ਹੂੰ
ਨੰਬਰ ਲਾ ਦੇ।
ਨੰਬਰ ਲਗਾ ਦਾ, ਬਾਹਲਾ ਤੇਜ਼ ਨਾ ਬਣ, ਚੁੱਪ ਰਹਿ ਫਾਲਤੂ।
ਮੈਡਮ ਜੀ, ਮੈਡਮ ਜੀ, ਐ ਮੈਡਮ ਜੀ।
ਹਾਂਜੀ, ਇਹਦਾ ਜਵਾਬ ਦਊਗਾ
ਮੈਂ
ਆਕਾਸ਼।
ਛੇ ਸੌ ਨਾ ਜੀ, ਸਾਡੇ ਕਨੀ ਜੀ, ਸਾਡੇ ਕਨੀ, ਸਾਡੇ ਕਨੀ ਆ ਗਈ, ਸਾਡੇ ਕਨੀ ਆ ਗਈ। ਦੋ ਵਾਰ ਪੁੱਛਣਾ ਜੀ।
ਹਾਂਜੀ ਮਨਜੋਤ।
ਛੇ ਸੌ ਛੇ। ਮੈਡਮ ਜੀ, ਸਹੀ ਆ ਜੀ, ਸਹੀ ਆ ਜੀ, ਸਹੀ ਆ ਜੀ। ਹਿਸਾਬ ਲਾ ਲਈ, ਹਿਸਾਬ ਲਾ ਕੇ ਛੇ ਸੌ ਛੇ ਆ ਜੀ, ਛੇ ਸੌ ਛੇ ਆ ਜੀ, ਆ ਜੀ। ਮੈਡਮ ਜੀ, ਇਹਦਾ ਆਨਸਰ ਮੇਰਾ ਆਨਸਰ ਪੁੱਛ ਲਓ ਜੀ, ਛੇ ਸੌ ਜੀ।
ਮੈਨੂੰ ਤਾਂ ਆਂਦਾ ਨਹੀਂ, ਦੇਖੋ ਇਹਦਾ ਹਾਂਜੀ ਤੁਸੀਂ।
ਸੱਤ ਸੌ ਸੋਲਾਂ ਜੀ। ਆ ਜੀ, ਛੇ ਸੌ ਛੇ ਆ ਜੀ, ਛੇ ਸੌ ਛੇ ਆ ਜੀ।
ਇਹਦਾ ਆਨਸਰ ਹੈ ਛੇ ਸੌ ਛੇ। ਦੇਖ ਲੈ ਬੁੱਟੇ, ਗਲਤੀ ਕਰ ਗਿਆ।
ਮੈਡਮ, ਇਹ ਹੱਥ ਦੇਖ ਕੇ ਕਰਿਆ ਸੀ।
ਫਿਰ ਤੂੰ ਦਿਖਾਉਂਦੀ ਕਿਉਂ ਆ, ਲੁਕਾਉਂਦੀ ਕਿਉਂ ਨਹੀਂ?
ਮੈਂ ਪਹਿਲੀ ਵਾਰ ਕਰ ਲਿਆ ਸੀ ਸੀ ਸੇ।
ਹਾਂਜੀ।
ਤੁਸੀਂ ਦੁਬਾਰਾ ਬੋਲੋ ਸੀ।
ਇੱਕ ਦੋਧੀ ਹਰ ਰੋਜ਼ ਛਿਆਨਵੇਂ ਕਿਲੋ ਦੁੱਧ ਵੰਡਦਾ ਹੈ।
ਜੀ ਜੀ।
ਜਿਹੜਾ ਦੁੱਧ ਵਾਲਾ ਭਾਈ ਹੈ,
ਹਾਂਜੀ।
ਹਰ ਰੋਜ਼ ਛਿਆਨਵੇਂ ਕਿਲੋ ਦੁੱਧ ਵੇਚਦਾ ਹੈ, ਸੱਚ ਵੇਚਦਾ ਹੈ।
ਜੀ।
ਕੀ ਹੋਊਗੀ? ਅੱਛਾ, ਉਹ ਦੋ ਦਿਨਾਂ ਵਿੱਚ ਕਿੰਨੇ ਕਿਲੋ ਦੁੱਧ ਵੇਚੇਗਾ? ਇੱਕ ਦੁੱਧ ਵਾਲਾ ਭਾਈ ਹੈ।
ਸਾਨੂੰ ਪਤਾ ਜੀ।
ਤੁਸੀਂ ਵੀ ਵੇਚਦੇ ਹੋ ਨਾ?
ਸਾਨੂੰ ਪਤਾ ਜੀ।
ਹਨਾ?
ਸਾਨੂੰ ਪਤਾ।
ਕਈਆਂ ਦੇ ਘਰੇ ਵੇਚਦੇ ਆ ਨਾ।
ਮੈਡਮ।
ਏਕਮ, ਤੁਸੀਂ ਵੇਚਦੇ ਹੋ ਦੁੱਧ? ਹੂੰ ਤਾਂ ਉਹ ਕਿੰਨਾ ਦੁੱਧ ਵੇਚਦਾ ਇੱਕ ਦਿਨ 'ਚ?
ਸਾਡਾ ਸਾਡਾ ਹੱਥ ਖੜਾ ਸੀ।
ਇੱਕ ਦਿਨ 'ਚ ਕਿੰਨਾ ਦੁੱਧ ਵੇਚਦਾ ਉਹ?
ਮੈਡਮ ਜੀ, ਸਤਾਰਾਂ ਸੌ। ਪਤਾ ਨਹੀਂ ਜੀ।
ਉਹ ਇੱਕ ਦਿਨ 'ਚ ਵੇਚਦਾ ਛਿਆਨਵੇਂ ਕਿਲੋ।
ਸਾਨੂੰ ਕਿਉਂ ਪਤਾ ਜੀ? ਆਨਸਰ ਸਾਨੂੰ ਪਤਾ ਜੀ, ਸਾਨੂੰ ਪਤਾ ਜੀ।
ਉਹਨੇ ਦੱਸਿਆ, ਉਹਨੇ ਦੱਸਿਆ ਸੀ ਮੈਨੂੰ, ਮੈਂ ਤਾਂ ਕਹਿ ਰਹੀ ਹਾਂ।
ਮੈਡਮ
ਉਹਨੇ ਦੱਸਿਆ ਹੈ ਕਿ ਮੈਡਮ ਜੀ ਛਿਆਨਵੇਂ ਕਿਲੋ ਦੁੱਧ ਵੇਚਦਾ ਇੱਕ ਦਿਨ ਦਾ,
ਸਾਨੂੰ ਪਤਾ ਜੀ। ਮੈਡਮ ਜੀ।
ਤਾਂ ਮੈਂ ਦੋ ਦਿਨਾਂ 'ਚ ਕਿੰਨੇ ਕਿਲੋ ਦੁੱਧ ਵੇਚੂੰਗਾ? ਪੁੱਛ- ਮੈਨੂੰ ਮੈਨੂੰ ਸਵਾਲ ਪਾਇਆ ਉਹਨੇ, ਹੁਣ ਮੈਨੂੰ ਤਾਂ ਆ ਨਹੀਂ ਰਿਹਾ।
ਮੈਨੂੰ ਤਾਂ ਚਲ ਅਸੀਂ ਮੈਡਮ ਜੀ, ਅਸੀਂ ਦੱਸੀਏ ਜੀ। ਪੁੱਛ ਲਈ, ਸਾਡਾ ਮੈਡਮ ਜੀ, ਅਸੀਂ ਦੱਸੀਏ ਜੀ। ਮੈਡਮ ਜੀ।
ਹਾਂਜੀ ਕਮਲ।
ਇੱਕ ਸੌ ਬਾਨਵੇਂ ਜੀ। ਹਾਂਜੀ।
ਕਿੰਨਾ?
ਹੁੰਦਾ ਜੀ।
ਇੱਕ ਸੌ, ਹਾਂ, ਇੱਕ ਸੌ। ਕਮਲ, ਤੈਨੇ ਕਰਿਆ ਕੀ ਸੀ ਬੇਟਾ ਇਹਦੇ ਵਿੱਚ? ਕਾਦੇ ਨਾਲ? ਚੁੱਪ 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 ਹੋ ਜਾ, ਕਮਲ ਨੂੰ ਦੱਸਣ ਦੋ। ਹੂੰ।
ਜੋ ਤੁਸੀਂ ਇੱਕ ਚੀਜ਼ ਦੱਸਦੇ ਤੁਸੀਂ ਪਹਿਲਾਂ।
ਅਰੇ ਵਾਹ, ਹਾਂ, ਵੈਰੀ ਗੁੱਡ। ਦੋ ਨਾਲ ਗੁਣਾ ਕਰਤੀ ਇਹਨੇ। ਜੋੜ ਵੀ ਹੋ ਸਕਦਾ ਸੀ, ਪਰ ਜੋੜ ਹੁਣ ਦੋ ਰਕਮਾਂ ਨੇ ਤਾਂ ਤਾਂ ਸਿੰਪਲ ਜੋੜ ਕਰ ਲਿਆ ਤੁਸੀਂ। ਸੁਣੋ, ਜੇ ਤੁਹਾਨੂੰ ਦੋ ਦਿਨਾਂ ਦਾ ਹਿਸਾਬ ਪੁੱਛਿਆ ਤਾਂ ਦੋ ਨਾਲ ਗੁਣਾ, ਤਿੰਨ ਦਿਨਾਂ ਦਾ ਪੁੱਛ ਲਿਆ ਤਿੰਨ ਨਾਲ ਗੁਣਾ, ਚਾਰ ਦਾ ਪੁੱਛ ਲਿਆ ਤਾਂ ਚਾਰ ਨਾਲ ਗੁਣਾ। ਯਾਦ ਰਹੂਗੀ ਨਾ ਗੱਲ? ਦੇਖੋ, ਬੁੱਟੇ ਨੇ ਕਿਹਾ ਮੈਡਮ ਜੀ ਜੋੜ ਹੋਊਗਾ, ਜੋੜ ਵੀ ਹੋ ਸਕਦਾ ਸੀ ਇੱਥੇ ਦੋ ਦਿਨਾਂ ਨੂੰ, ਛਿਆਨਵੇਂ ਨੂੰ ਛਿਆਨਵੇਂ ਨਾਲ ਜੋੜ ਦੋ। ਪਰ ਕਮਲ ਦਾ ਵੀ ਠੀਕ ਸੀ, ਛਿਆਨਵੇਂ ਨੂੰ ਦੋ ਨਾਲ ਗੁਣਾ ਕਰ ਦੋ ਸਿੱਧਾ, ਉਹ ਵੀ ਉਨਾ ਹੀ ਬਣੂ। ਠੀਕ ਹੈ? ਪਰ ਜਦੋਂ ਜ਼ਿਆਦਾ ਲੰਬਾ ਮੈਥਡ ਨਹੀਂ ਵਰਤਣਾ ਹੁੰਦਾ ਨਾ ਆਪਾਂ ਨੇ, ਉਦੋਂ ਸਿੰਪਲ ਗੁਣਾ ਕਰ ਲੈਂਦੇ ਹੁੰਦੇ ਆਪਾਂ। ਠੀਕ ਹੈ? ਹੁਣ ਕਿੰਨੇ ਸਵਾਲ ਹੋ ਗਏ ਆਪਣੇ?
ਪੰਜ ਜੀ।
ਚਲੋ ਅਗਲਾ ਸਵਾਲ ਪੁੱਛਦੇ ਹਾਂ। ਇੱਕ ਪਿੰਡ ਵਿੱਚ
ਸਾਥੋਂ ਪੁੱਛੋ ਜੀ ਹੁਣ।
ਇੱਕ ਪਿੰਡ ਵਿੱਚ ਤਿੰਨ ਸੌ ਬੋਹੜ ਰੁੱਖ ਨੇ ਨਾ, ਬੋਹੜ।
ਤਿੰਨ ਸੌ ਜੀ।
ਹਾਂ, ਅਤੇ ਦੋ ਸੌ ਦਸ ਕਿੱਕਰਾਂ ਹਨ। ਦੋ ਸੌ ਦਸ। ਦੱਸੋ ਪਿੰਡ ਵਿੱਚ ਕੁੱਲ ਕਿੰਨੇ ਰੁੱਖ?
ਸਾਡਾ ਮੇਰਾ ਮੇਰਾ ਜੀ, ਮੇਰਾ ਜੀ, ਮੇਰਾ ਜੀ।
ਕੋਈ ਨਾ, ਸਾਰਿਆਂ ਨੂੰ ਕਰਨ ਦੋ। ਕਮਲ, ਥੋੜਾ ਜਿਹਾ ਤੇਜ਼ ਫਾਸਟ ਹੱਥ ਚਲਾ ਪੁੱਤਰ।
ਅਸੀਂ ਸਾਥੋਂ ਪੁੱਛ, ਇਹਨਾਂ ਤੋਂ ਪੁੱਛ ਲਿਆ।
ਕਹਿੰਦੇ ਪਿੰਡ ਵਿੱਚ ਤਿੰਨ ਸੌ ਦਾ ਬੋਹੜ ਨੇ ਰੁੱਖ, ਜਿਹੜੇ ਤੁਸੀਂ ਲਗਾਉਂਦੇ ਨਹੀਂ।
ਸਾਥੋਂ ਪੁੱਛੋ ਜੀ।
ਰੁੱਖ ਲਗਾਣੇ ਚਾਹੀਦੇ ਆ ਨਾ?
ਹਾਂਜੀ।
ਲਗਾਇਆ ਕਰੋ।
ਮੈਡਮ ਜੀ।
ਤਿੰਨ ਸੌ ਬੋਹੜ ਨੇ, ਦੋ ਸੌ ਦਸ ਕਿੱਕਰਾਂ ਨੇ। ਦੱਸੋ ਪਿੰਡ ਵਿੱਚ ਕੁੱਲ ਕਿੰਨੇ ਰੁੱਖ ਹਨ?
ਮੈਡਮ ਜੀ, ਸਾਥੋਂ ਪੁੱਛੋ ਜੀ, ਸਾਥੋਂ ਪੁੱਛੋ ਜੀ।
ਰਾਮ, ਤੂੰ ਦੱਸ।
ਮੈਡਮ ਜੀ, ਪੰਦਰਾਂ ਜੀ। ਹੁਣ ਸਾਥੋਂ ਪੁੱਛੋ ਜੀ। ਮੈਡਮ ਜੀ।
ਹੁਸਨ।
ਨਾ ਜੀ, ਮੈਡਮ ਜੀ, ਸਾਥੋਂ ਪੁੱਛੋ ਜੀ। ਮੈਡਮ ਜੀ।
ਕਰਿਆ ਸੀ ਸੋਲਵ ਕਾਪੀ ਤੇ? ਕਿੰਨਾ ਆਇਆ ਸੀ? ਪੰਜ ਸੌ?
ਮੈਡਮ ਜੀ, ਹੁਣ ਸਾਥੋਂ ਪੁੱਛੋ ਜੀ। ਮੈਡਮ ਜੀ।
ਹਾਂਜੀ, ਹੁਣ ਤੁਸੀਂ ਦੋ।
ਮੈਡਮ ਜੀ, ਇਹਨਾਂ ਨੂੰ ਪੁੱਛ ਲਿਆ ਜੀ।
ਹੁਣ ਦਿਓ ਜਵਾਬ ਏਕਮ।
ਪੰਜ ਸੌ ਦਸ ਜੀ। ਹਾਂਜੀ।
ਹਾਂ, ਕਿੰਨਾ ਜਵਾਬ ਹੈ ਇਹਦਾ?
ਪੰਜ ਸੌ ਦਸ।
ਪੰਜ ਸੌ।